ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਓ ਵੀਡੀਓ ਵੇਖਦੇ ਹਾਂ ਤੇ ਫਿਰ ਇਸ ਤੇ ਵਿਚਾਰ ਕਰਾਂਗੇ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਆਓ ਵੀਡੀਓ ਵੇਖਦੇ ਹਾਂ।
ਮਲੇਰਕੋਟਲੇ। ਇਹ 12 ਪੋਹ ਨੂੰ ਸਾਹਿਬਜ਼ਾਦੇ ਭੱਜ ਕੇ ਆਏ। ਮਾਤਾ ਗੁਜਰ ਕੌਰ ਜੀ ਸਾਰੀ ਰਾਤ ਫਿਰ ਬਾਣੀ ਪੜ੍ਹਦੇ ਰਹੇ, ਥੋੜਾ ਚਿਰ ਆਰਾਮ ਕੀਤਾ ਤੇ ਸਵੇਰੇ ਸਾਹਿਬਜ਼ਾਦੇ ਚੱਲੇ। ਮਾਤਾ ਨੂੰ ਪਤਾ ਸੀ ਅੱਜ ਗਏ ਮੁੜ ਕੇ ਨਹੀਂ ਆਉਣਾ। ਮਾਤਾ ਨੇ ਬੁਚਕਾ ਚੁੱਕਿਆ, ਗਠੜੀ ਜਿਹੜੀ ਨਾਲ ਲੈ ਕੇ ਆਈ ਸੀ। ਮਾਤਾ ਜੀ ਨੇ ਕਿਹਾ, ਗਠੜੀ ਦੇ ਵਿੱਚ ਨਾ ਇੱਕ ਇੱਕ ਜੋੜਾ ਨਵਾਂ ਮੈਂ ਰੱਖਿਆ ਹੈ। ਜੋੜਾ ਜੋੜਾ ਪਜਾਮੀਆਂ, ਸੋਹਣੇ ਚੋਲੇ, ਸਿਰਾਂ ਤੇ ਬੰਨਣ ਵਾਲੀਆਂ ਪੱਗਾਂ ਮੈਂ ਨਵੀਆਂ ਰੱਖੀਆਂ ਸੀ। ਮੈਨੂੰ ਪਤਾ ਸੀ ਆਹ ਦਿਨ ਆਉਣਾ ਹੈ, ਮੈਂ ਉਦਣ ਦੇ ਤੁਹਾਨੂੰ ਪਵਾਏ ਨਹੀਂ ਇਹ ਕੱਪੜੇ, ਮੈਂ ਅੱਜ ਪਵਾਣੇ ਨੇ ਕਿਉਂਕਿ ਅੱਜ ਤੁਸੀਂ ਜਾਣਾ ਹੈ ਸਦਾ। ਸੁਣਿਓ, ਵੇਖਿਓ, ਉਹ ਇੱਕ ਇੱਕ ਜੋੜਾ ਮਾਤਾ ਜੀ ਨੇ ਪਵਾਇਆ ਹੀ ਨਹੀਂ ਸੀ ਉਦਣ ਦਾ। ਉਹ ਪੁਰਾਣੇ ਕੱਪੜੇ ਹੀ ਸਨ ਉਦਣ ਦੇ ਪਾਏ, ਜਿੱਦਣ ਦੇ ਆਨੰਦਪੁਰੋਂ ਤੁਰੇ ਸੀ। ਬਸਤਰ ਨਹੀਂ ਬਦਲੇ ਮਾਤਾ ਜੀ ਨੇ। ਅੱਜ ਮਾਤਾ ਜੀ ਕਹਿੰਦੇ ਨੇ, ਉਹ ਗਠੜੀ ਕੱਢੀ, ਮਾਤਾ ਜੀ ਤੁਸੀਂ ਆ ਕੱਪੜੇ ਰੱਖੇ ਸੀ ਸਾਨੂੰ ਬਦਲਾ। ਕਹਿੰਦੇ ਅੱਜ ਲੋੜ ਹੈ ਕੱਪੜਿਆਂ ਦੀ। ਇਤਿਹਾਸਕਾਰਾਂ ਨੇ ਕੇਸਰੀ ਤੇ ਕਈਆਂ ਨੇ ਨੀਲੇ ਚੋਲੇ ਵੀ ਦੱਸਿਆ ਵੀ ਚੋਲੇ ਨੀਲੇ ਸੀ ਉਦਣ ਪਾਏ। ਕਮਰ ਕੱਸੇ ਕੀਤੇ, ਛੋਟੀਆਂ ਛੋਟੀਆਂ ਦਸਤਾਰਾਂ ਤੇ ਨਿੱਕੀਆਂ ਨਿੱਕੀਆਂ ਕਲਗੀਆਂ ਸੀਸ ਤੇ ਸਜਾਈਆਂ ਸਾਹਿਬਜ਼ਾਦਿਆਂ ਨੇ। ਮਾਵਾਂ ਸਾਰੀਆਂ ਤਿਆਰ ਕਰਕੇ ਤੋਰਦੀਆਂ ਜੇ, ਇਹ ਸਵੇਰ ਦਾ ਦਿਨ ਆਉਣਾ ਹੈ, ਇਹ ਜਿਹੜਾ ਕੱਲ ਆਉਣੀ ਸਵੇਰ। ਸਭ ਬੀਬੀਆਂ ਆਪਣੇ ਬੱਚਿਆਂ ਨੂੰ ਪਹਿਲਾਂ ਤਿਆਰ ਕਰਦੀਆਂ ਨੇ। ਤਿਆਰ ਕਰਕੇ ਨਾ ਬੱਚੇ ਦਾ ਮੂੰਹ, ਧੀ ਦਾ, ਪੁੱਤਰ ਦਾ, ਐਦਾਂ ਹੱਥ 'ਚ ਲੈ ਕੇ ਨਾ ਆਪ ਹੀ ਮਨ ਚ ਆਉਂਦਾ ਵੀ ਨਜ਼ਰ ਹੀ ਨਾ ਲੱਗ ਜਾਏ ਕਿਸੇ ਦੀ, ਮੇਰੀ ਕੋਈ ਨਜ਼ਰ ਨਾ ਲੱਗ ਜਾਏ, ਇੰਨਾ ਫੱਬਦਾ ਹੈ ਬੱਚਾ, ਭਾਵੇਂ ਕਾਲਾ ਕੋਝਾ ਕਿਉਂ ਨਾ ਹੋਵੇ। ਗੁਰਮੁਖੋ, ਉਹ ਮਾਂ ਦੀਆਂ ਅੱਖਾਂ ਨਾਲ ਵੇਖੋ, ਉਹਨੂੰ ਸਾਰੀ ਦੁਨੀਆ ਨਾਲੋਂ ਉਹ ਬੱਚਾ ਪਿਆਰਾ ਲੱਗਦਾ। ਉਹਦੀ ਮਾਂ ਦੀਆਂ ਅੱਖਾਂ ਨਾਲ ਵੇਖੋ। ਆਪਾਂ ਤੇ ਆਪਣੇ ਹਿਸਾਬ ਨਾਲ ਵੇਖਦੇ ਆ ਨਾ, ਕਿਹੋ ਜਿਹਾ ਮਰਜ਼ੀ ਹੋਵੇ ਬੱਚਾ, ਪਰ ਬੱਚਾ ਉਹਦੀ ਮਾਂ ਦੀ ਅੱਖ ਨਾਲ ਵੇਖੋ, ਉਹਦੇ ਜਿੰਨਾ ਉਹਨੂੰ ਕੋਈ ਨਹੀਂ ਪਿਆਰਾ ਲੱਗਦਾ ਜਿੰਨਾ ਉਹ ਸੋਹਣਾ ਲੱਗਦਾ, ਪਿਆਰਾ ਲੱਗਦਾ। ਤੇ ਮਾਤਾ ਜੀ ਨੇ ਜਦੋਂ ਬਸਤਰ ਸਜਾਏ, ਤੋਰਨ ਲੱਗੀ ਨਾ, ਤੇ ਫੱਬਦਿਆਂ ਨੂੰ ਵੇਖ ਕੇ ਮਾਤਾ ਜੀ ਨੇ ਫਿਰ ਘੁੱਟ ਕੇ ਛਾਤੀ ਨਾਲ ਲਾਇਆ, ਘੁੱਟ ਕੇ ਛਾਤੀ ਨਾਲ ਲਾਇਆ ਤੇ ਐਦਾਂ ਸਿਰ ਤੇ ਦੋਵਾਂ ਦੇ ਹੱਥ ਰੱਖਿਆ, ਬੋਲਿਆ ਨਹੀਂ ਗਿਆ, ਗਲਾ ਰੁਕ ਗਿਆ। ਨਿੱਕਿਆਂ ਨਿੱਕਿਆਂ ਨੂੰ ਪਾਲਿਆ ਸੀ। ਮਾਤਾ ਜੀਤਾ ਜੀ 2.75 ਸਾਲ ਦਾ ਫਤਿਹ ਸਿੰਘ ਛੱਡ ਕੇ ਸੱਚਖੰਡ ਚਲੇ ਗਏ ਸੀ। ਜਦੋਂ ਤੁਰਨ ਲੱਗੇ, ਕਹਿੰਦੇ ਨੇ ਮਾਤਾ ਜੀਤਾ ਨੇ ਯਾਦ ਕੀਤਾ, ਮਾਤਾ ਗੁਜਰ ਕੌਰ ਨੇ, ਨੀ ਜੀਤਾ ਧੀਏ, ਅੱਜ ਤੂੰ ਜਿਉਂਦੀ ਹੁੰਦੀ ਨਾ ਤੇ ਆਪਣੇ ਲਾਲਾਂ ਨੂੰ ਵੇਖਦੀ, ਵੇਖ ਸ਼ਹੀਦ ਹੋਣ ਚੱਲੇ ਨੇ, ਵੇਖ ਕਿੰਨੇ ਫੱਬਦੇ ਨੇ ਅੱਜ ਇਹ ਤੇਰੇ ਲਾਲ, ਤੇਰੇ ਸਾਹਿਬਜ਼ਾਦੇ। ਮਾਤਾ ਗੁਜਰ ਕੌਰ ਮੈਂ ਅਰਜ਼ ਬੜੀ ਵਾਰੀ ਕਰਦਾ ਹੁੰਨਾ ਕਿ ਦੁੱਖ ਤੇ ਸੁੱਖ ਵਿੱਚ ਸਾਨੂੰ ਸਾਡੇ ਵਿਛੜੇ ਚੇਤਾ ਆਉਂਦੇ ਨੇ। ਦੁੱਖ ਤੇ ਸੁੱਖ 'ਚ। ਭਾਵੇਂ ਕਈ ਸਾਲ ਹੋ ਗਏ ਹੁਣ ਪਿਓ ਗਏ ਨੂੰ, ਸਿਹਰੇ ਬੰਨ੍ਹਦੇ ਨੇ ਲੋਕ ਤੇ ਪਿਓ ਦਾ ਚੇਤਾ ਆ ਜਾਂਦਾ ਅੱਜ ਹੁੰਦਾ, ਪੱਲਾ ਫੜਾਉਣ ਵੇਲੇ ਪਿਓ ਦੀ ਯਾਦ ਆ ਜਾਂਦੀ ਹੈ। ਭਾਵੇਂ ਜਿੰਨਾ ਚਿਰ ਮਰਜ਼ੀ ਹੋ ਗਿਆ ਹੋਵੇ ਮਾਂ ਗਈ ਨੂੰ, ਪਾਣੀ ਵਾਰਨ ਵੇਲੇ ਮਾਵਾਂ ਚੇਤੇ ਆਉਂਦੀਆਂ ਨੇ ਗੁਰੂ, ਭੈਣਾਂ ਦੀ ਯਾਦ ਆ ਜਾਂਦੀ ਹੈ। ਸਮਾਂ ਆਉਂਦਾ ਜਦੋਂ ਇਦਾਂ ਦੇ ਸਗਨ ਲੋਕ ਕਰਦੇ ਨੇ ਨਾ, ਤੇ ਚੇਤਾ ਆ ਜਾਂਦਾ ਹੈ। ਸੁੱਖਾਂ ਲੱਦਾ ਪੁੱਤਰ ਵਿਛੜ ਗਿਆ ਹੋਵੇ ਮਾਂ ਦਾ, ਕਿਸੇ ਦੇ ਪੁੱਤਰ ਨੂੰ ਘੋੜੀ ਚੜ੍ਹਿਆ ਵੇਂਹਦੀ ਤੇ ਚੇਤਾ ਆਪਣਾ ਆ ਜਾਂਦਾ ਹੈ। ਮਾਤਾ ਗੁਜਰ ਕੌਰ ਨੇ ਵੀ ਚੇਤਾ ਕੀਤਾ ਨਹੀਂ ਜੀਤਾਂ, ਜੇ ਅੱਜ ਜਿਉਂਦੀ ਹੁੰਦੀ ਆਪਣੇ ਲਾਲਾਂ ਨੂੰ ਜਾਂਦੀ ਵਾਰੀ ਵੇਖ ਲੈਂਦੀ। ਇਹ ਸਵੇਰ ਦਾ ਦਿਨ ਆਉਣਾ ਗੁਰਮੁਖੋ। ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਠੰਡੇ ਬੁਰਜ 'ਚ ਮਾਤਾ ਗੁਜਰ ਕੌਰ ਜੀ ਨੇ ਇਹ ਸਵੇਰ ਜ਼ਰੂਰ ਉਹ ਸਮੇਂ ਨੂੰ 308 ਸਾਲ ਪਹਿਲਾਂ ਸੁਰਤ ਲੈ ਕੇ ਜਾਇਓ ਜਰਾ। ਇਹ ਅੱਜ ਰਾਤ ਸਾਰੀ ਮਾਤਾ ਜੀ ਕਿਵੇਂ ਕਿਵੇਂ ਆਰਾਮ ਨੀਂਦ ਆਈ ਹੋਣੀ ਹੈ, ਵੀ ਜਦੋਂ ਪਤਾ ਵੀ ਸਵੇਰੇ ਜਾਣੇ ਨੇ ਮੇਰੇ ਬੱਚੇ, ਇਹ ਵੀ ਪਤਾ ਵੀ ਇਹਨਾਂ ਮੁੜ ਕੇ ਨਹੀਂ ਆਉਣਾ। ਬੱਚਾ ਥੋੜਾ ਜਿਹਾ ਲੇਟ ਹੋ ਜਾਏ, ਮਾਂ ਮੁੜ ਮੁੜ ਬਾਹਰ ਜਾ ਕੇ ਵੇਂਹਦੀ ਹੈ, ਜਿਹਨੂੰ ਪਤਾ ਮੇਰਿਆਂ ਨੇ ਮੁੜਨਾ ਹੀ ਨਹੀਂ। ਵੇਖੋ ਜਰਾ ਸਵੇਰੇ ਤੁਰਨਗੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ ਜੀ, ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਠੰਡੇ ਬੁਰਜ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ ਕਰੇ ਜੀ, ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ
ਚ ਬੈਠੀ ਮਾਤਾ ਸ਼ਗਨ ਕਰੇ,
ਗੱਜ ਕੇ
ਸ਼ਗਨ ਕਰੇ।
ਜੋਰਾਵਰ ਫਤਿਹ ਸਿੰਘ ਘੋੜੀ
ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਨਿੱਕੇ
ਨਿੱਕੀਆਂ
ਕਲਗੀਆਂ
ਲਗਾ ਕੇ ਤੁਰੇ।
ਸੋਨੇ ਗਾਤਰੇ ਤੇ ਸ੍ਰੀ ਸਾਹਿਬ ਸਜਾ ਕੇ ਤੁਰੇ, ਸੋਨੇ ਗਾਤਰੇ ਸ੍ਰੀ ਸਾਹਿਬ
ਸਜਾ ਕੇ ਤੁਰੇ।
ਮੋਤੀ ਰਾਮ ਖੜਾ ਰੋਵੇ, ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ
ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ
ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਗਾਨੇ ਗੁੱਟਾਂ ਤੇ, ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਜਦੇ ਬੜੇ, ਜੱਜਦੇ ਬੜੇ। ਉਹ ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਬੋਲੋ ਜੋਰਾਵਰ
ਫਤਿਹ ਸਿੰਘ ਘੋੜੀ ਚੜੇ,
ਜੋਰਾਵਰ ਫਤਿਹ ਸਿੰਘ
ਘੋੜੀ।
ਬੋਲ ਸਰਬਜੀਤ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਸਾਹਮਣੇ ਲੈ ਕੇ ਆਇਓ ਲਾਲਾਂ ਨੂੰ, ਅੱਖਾਂ ਬੰਦ ਕਰਕੇ ਨਾ ਨਕਸ਼ਾ ਲੈ ਆਇਓ ਸਾਹਮਣੇ। ਉਹ ਗੁਰਮੁਖੋ ਚਾ ਕੱਲ ਮੈਂ ਆਖਿਆ ਸੀ ਚਾਰੇ ਦੇ ਚਾਰੇ ਗੁਰੂ ਗੋਬਿੰਦ ਸਿੰਘ ਵਰਗੇ ਸੀ। ਚਾਰਾਂ ਦੇ ਮਹਾਂਦਰੇ ਨੁਹਾਰ ਗੁਰੂ ਗੋਬਿੰਦ ਸਿੰਘ ਨਾਲ ਮਿਲਦੀ ਜੁਲਦੀ ਸੀ। ਚਾਰੇ ਹੀ ਮਹਾਰਾਜ ਤੇ ਗਏ ਤੇ ਨਿੱਕੇ ਨਿੱਕੇ ਲਾਲ ਸਤਿਗੁਰ ਦੇ। ਸਾਨੂੰ ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ, ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ,
ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ।
ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ, ਛੇਤੀ ਛੇਤੀ
ਡੋਲੀਆਂ ਨੂੰ ਤੋਰ ਸੂਬਿਆ।
ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ, ਗੰਗੂ ਰਾਮ
ਵਿਚੋਲਾ
ਭੈੜਾ ਰੱਖ
ਗਿਆ ਓਲਾ,
ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ, ਗੰਗੂ ਰਾਮ
ਵਿਚੋਲਾ ਭੈੜਾ ਰੱਖ ਗਿਆ ਓਲਾ।
ਖੜੇ ਕੰਬ ਗਏ ਜਲਾਲ, ਖੜੇ ਕੰਬ ਗਏ ਜਲਾਲ, ਹੱਥੀਂ ਤੇਸੇ ਨੇ ਫੜੇ, ਤੇਸੇ ਫੜੇ। ਓ ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ
ਚੜੇ,
ਜੋਰਾਵਰ ਫਤਿਹ ਸਿੰਘ
ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਜਿੰਨਾ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਜਿੰਨਾ ਕੋਮਲ
ਖਲੋਣ ਲੱਗੀਆਂ।
ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ।
ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ।
ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ ਪਾਵੇ,
ਵਹੁਟੀ ਮੌਤ ਨੂੰ ਸਜਾਵੇ।
ਸੁੱਚਾ ਆਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ
ਪਾਵੇ, ਵਹੁਟੀ ਮੌਤ ਨੂੰ ਸਜਾਵੇ।
ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ। ਸਵੇਰ ਵਾਲੇ ਦਿਨ ਗੁਰੂ ਹੋ ਧੰਨ ਗੁਰੂ ਗੋਬਿੰਦ ਸਿੰਘ ਦੇ ਹੀਰੇ ਪੁੱਤਰ ਉਹਨਾਂ ਨੇ ਕੰਧਾਂ 'ਚ ਜੜੇ। ਭੈੜਿਆਂ ਵੇਖੋ 6 ਸਾਲ ਦੇ ਬੱਚੇ ਨੂੰ ਚੇਤਾ ਕਰਕੇ ਕਿੱਡਾ ਹੁੰਦਾ ਹੈ। ਪੋਤਰਾ ਕਿੱਥੋਂ ਭੱਜ ਕੇ ਤੇਰੀ ਗੋਦੀ ਚੜ੍ਹਦਾ ਜੇ ਮਹਾਰਾਜ ਦਾ ਫਤਿਹ ਸਿੰਘ ਸ਼ਹੀਦ ਨਾ ਹੁੰਦਾ। ਕਿੱਥੋਂ ਤੇਰੇ ਬੱਚੇ ਭੱਜ ਭੱਜ ਕੇ ਲਾਡ ਲਾਉਂਦੇ, ਕਿੱਥੋਂ ਅੱਜ ਸਿਹਰੇ ਬੰਨ੍ਹ ਲੈਂਦੇ ਆਪਾਂ। ਮਾਵਾਂ ਨੂੰ ਨਿੱਕਿਆਂ ਨਿੱਕਿਆਂ ਤੋਂ ਹੀ ਆਸਾਂ ਵੱਧ ਜਾਂਦੀਆਂ ਨੇ, ਸ਼ਗਨ ਮਨਾਵਾਂਗੇ, ਏਦਾਂ ਕਰਾਂਗੇ। ਵੇਖੋ ਜਰਾ ਭੈੜਿਆਂ ਜਲਾਦਾਂ, ਭੈੜਿਆਂ ਜਲਾਦਾਂ ਹੀਰੇ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲ ਸਤਿਗੁਰ ਦੇ। ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਭੈੜਿਆਂ
ਜਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਅੱਜ ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਹੋ ਜੋਰਾਵਰ ਫਤਿਹ ਸਿੰਘ
ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ,
ਜੋਰਾਵਰ
ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਧੰਨ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਤੋਂ ਵਿਛੜੇ।